ਗੁਰਪ੍ਰੀਤ ਸਿੰਘ ਜੀ ਬੇਰਕਲਾ ਸਾਹਿਬ, ਇਹ ਮੈਚ ਪੂਰਾ ਟੌਪ ਦਾ ਸੈਮੀਫਾਈਨਲ। ਭੋਲੂ ਭੋਲੂ ਭੋਲੂ। ਆਓ ਖੇਡ ਮੈਦਾਨ ਦੇ ਵਿੱਚ ਰੌਸ਼ਨ ਗੁੱਜਰ।
ਅੱਧਾ, ਹਾਂ ਬਾ ਠੀਕ ਆ, ਇੱਧਰ ਹੋ ਗਿਆ, ਠੀਕ ਸਹੀ ਆ। ਹਾਂ, ਡੇਢ ਦਾ। ਸਾਢੇ ਬਾਰਾਂ ਤੇਰਾਂ ਵਾਲਾ ਵੀਰੇ, ਸਾਢੇ ਬਾਰਾਂ ਤੇਰਾਂ।
ਐਡੀਸ਼ਨਲ ਐਸਐਚਓ ਸਾਹਿਬ ਸਰਦਾਰ ਅਜਮੇਰ ਸਿੰਘ ਜੀ ਸਾਡੇ ਦਰਮਿਆਨ ਪੁੱਜੇ ਨੇ। ਪਿਆਰ ਸਰਦਾਰ ਮਾਸਟਰ ਭੁਪਿੰਦਰ ਸਿੰਘ ਜੀ ਘਲੋਟੀਆਂ ਦੇ ਸਾਰੇ ਸਾਥੀਆਂ ਦੇ ਨਾਲ ਐਡੀਸ਼ਨਲ ਐਸਐਚਓ ਸਾਹਿਬ ਸਾਡੇ ਦਰਮਿਆਨ ਅਜਮੇਰ ਸਿੰਘ ਜੀ ਪੁੱਜੇ ਨੇ, ਉਹਨਾਂ ਦਾ ਇੱਥੇ ਪੁੱਜਣ ਤੇ ਜੀ ਆਇਆਂ ਧੰਨਵਾਦ ਕੀਤਾ ਜਾ ਰਿਹਾ। ਮੱਖਣਾ ਪਾ ਦੇ ਕਰਾਂ ਜ਼ੋਰ ਲਾ ਕੇ ਰੇਡਾਂ। ਆਓ ਦੂਜੇ ਬੰਨੇ ਭੋਲੂ, ਕੁਲਜੀਤ, ਸੱਤਾ ਤਿਆਰ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਹੁਣ ਦੇਖਾਂਗੇ ਵੀ ਮੱਖਣ ਗੁੱਜਰ, ਮੱਖਣ ਗੁੱਜਰ ਕਬੱਡੀ ਪਾ ਰਿਹਾ। ਅਨੰਦਪੁਰ ਦੀ ਟੀਮ ਦਾ ਪ੍ਰਦਰਸ਼ਨ ਵੀ ਤਗੜਾ। ਰਾਜੂ ਮਾਸਟਰ ਜੀ ਖੇਡ ਮੈਦਾਨਾਂ ਦੇ ਵਿੱਚ। ਆਓ ਇਧਰਲੇ ਪਾਸੇ ਮੱਖਣ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ।
ਹਾਂ ਵੀਰੇ,
ਆਨੰਦਪੁਰੀਏ ਗੱਗੀ ਗੁੱਜਰ ਦੀ ਚੜ੍ਹਾਈ ਵੱਖਰੀ ਹੈ। ਸੁਰਮ ਗੁੱਜਰ ਦਾ ਨਾਮ ਵੱਡਾ, ਨਾਲ ਅਰਮਾਨ ਗੁੱਜਰ ਆ। ਅਰਮਾਨ ਗੁੱਜਰ ਸਿਆ, ਉਹ ਗੱਲਾਂ ਲਾਉਣੀਆਂ ਪੈਣੀਆਂ ਟਿਕਾਣੇ, ਗੱਲਾਂ ਲਾਉਣੀਆਂ ਪੈਣੀਆਂ ਟਿਕਾਣੇ। ਪੁਆਇੰਟ ਜਿਹੜਾ ਧਾਵੀ ਨੇ ਜੋੜ ਦਿੱਤਾ। ਐਸਐਚਓ ਸਾਹਿਬ ਸਾਡੇ ਦਰਮਿਆਨ ਸਰਦਾਰ ਰਮੇਸ਼ ਸਿੰਘ ਜੀ ਪੁੱਜੇ ਨੇ। ਜੀ ਆਇਆਂ ਕਿਹਾ ਜਾ ਰਿਹਾ ਮਾਸਟਰ ਭੁਪਿੰਦਰ ਸਿੰਘ ਜੀ ਘਲੋਟੀ ਸਾਹਿਬ ਉਹਨਾਂ ਦੀ ਤਰਫੋਂ। ਲਾ ਪਈ ਵੀ ਕਬੱਡੀ ਕਹਿੰਦੇ ਇਮਾਮ ਦੀ ਤੇ ਕੁਲਜੀਤ, ਕੁਲਜੀਤ ਕਰਦਾ ਟਰਾਈ ਤੇ ਇਮਾਮ ਗੁੱਜਰ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਆਦਮਬਾਦ ਤੇ ਬਈ ਝਾੜ ਸਾਹਿਬ ਟੀਮਾਂ ਆਉਣ ਕਿਹੜਾ ਗਰਾਊਂਡ ਦੇ ਵਿੱਚ।
ਬਸ ਠੀਕ ਹੈ, ਠੀਕ ਹੈ।
ਆਦਮਬਾਦ ਤੇ ਝਾੜ ਸਾਹਿਬ ਨੂੰ ਬੇਨਤੀ ਆ, ਬਾਰੋ ਬਾਰੀ ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣ। ਇਧਰਲੇ ਪਾਸੇ ਕਹਿੰਦੇ ਗੱਭਰੂ ਨਾਲ ਸੁਰਮਾ, ਸੁਰਮਾ ਗੁੱਜਰ। ਹੁਣ ਜੱਫਾ ਨਾ ਪਾਉ ਜਾਂ ਨਹੀਂ ਮਿੱਤਰੋ, ਅੱਜ ਦੇਖੀ ਜਾਂਦੀ ਆ ਖੇਡ ਮੈਦਾਨ ਦੇ ਵਿੱਚ। ਆਓ ਪੁਆਇੰਟ ਰੇਡਰ ਦਾ ਰੌਸ਼ਨ, ਐਨ ਜ਼ੋਰ ਲਾ ਕੇ ਪਾਉਣੀਆਂ ਪੈਣੀਆਂ ਖੇਡ ਮੈਦਾਨ ਦੇ ਵਿੱਚ। ਭੋਲੂ ਸਿਆ, ਕੁਲਜੀਤ ਸਿਆ, ਸੱਤਿਆ, ਆਹ ਗੱਲਾਂ ਲੱਗਣਗੀਆਂ ਟਿਕਾਣੇ। ਸੈਮੀਫਾਈਨਲ ਮੈਚ ਹੈ, ਦੂਜੇ ਸੈਮੀ ਦੇ ਲਈ ਆਦਮਬਾਦ, ਆਦਮਬਾਦ ਦੀ ਟੀਮ ਤੇ ਝਾੜ ਸਾਹਿਬ ਦੀ ਟੀਮ ਗਰਾਊਂਡ ਦੇ ਵਿੱਚ ਪਹੁੰਚ ਜਾਵੇ ਬਿਨਾਂ ਕਿਸੇ ਦੇਰੀ ਤੋਂ। ਜਲਦੀ ਦੇ ਨਾਲ ਟੀਮ ਜਿਹੜੀ ਗਰਾਊਂਡ ਦੇ ਵਿੱਚ ਆ ਜਾਵੇ। ਬਹੁਤ ਬਹੁਤ ਧੰਨਵਾਦ।
ਬਸ ਠੀਕ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਗੱਗੀ ਗੁੱਜਰ ਦਾ ਕਹਿੰਦੇ ਮੁਕਾਬਲਾ ਅੱਜ ਕਹਿੰਦੇ।
ਐਂਟਰੀ ਪ੍ਰੈਕਟਿਸ ਮੈਚ ਜਿਹੜਾ ਤੀਜਾ ਖੇਡਿਆ ਜਾ ਰਿਹਾ।
ਚਾਰ ਤੋਂ ਬਾਅਦ ਚਾਰ ਵਾਲੀ ਫੜ ਕੇ ਪੰਜ ਵਾਲੀ। ਹਾਂ ਹਾਂ ਬਸ ਠੀਕ ਹੈ, ਠੀਕ ਆ। ਚੱਲ ਵੀਰੇ।
ਆਹ ਟੀਮ ਕਹਿੰਦੇ ਹੁਣ ਤੱਕ ਦੇ ਤੀਜੇ ਤਿੰਨੇ ਸੈਮੀ ਖੇਡੀ ਹੈ। ਅੱਜ ਗੱਲਾਂ ਕੀ ਹੋਣਗੀਆਂ, ਇਹ ਲੱਗ ਜਾਣੀਆਂ ਟਿਕਾਣੇ ਮੇਰੇ ਵੀਰੋ। ਕੀ ਰਿਜ਼ਲਟ ਹੋਣਗੇ? ਲੈ ਵੀ ਭੋਲੂ ਸਿਆ ਅੱਜ ਫੇਰ ਚਾਂਸ ਮਿਲਿਆ ਸੈਮੀ ਫਾਈਨਲ ਦੇ ਵਿੱਚ, ਪਰ ਜ਼ੋਰ ਮਾਰੋ ਮੁੰਡਿਓ। ਆਹ ਮੱਖਣ ਗੁੱਜਰ ਹੋਣੀ ਵੀ ਪਰ ਆਈ ਹੋਏ ਨੇ ਭੋਲੂ ਗੱਲ ਲਾਉਂਦਾ ਟਿਕਾਣੇ। ਆਹ ਮਾਸਟਰ ਭੁਪਿੰਦਰ ਸਿੰਘ ਜੀ ਦੇਖੋ ਕਿਹੜਾ, ਸਰਦਾਰ ਅਜਮੇਰ ਸਿੰਘ ਜੀ ਐਸਐਚਓ ਸਾਹਿਬ ਤੱਕੋ ਕਿਹੜਾ। ਆਹ ਕਹਿੰਦੇ ਮੁੰਡਾ ਭੋਲੂ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਇਹ ਜੀ ਬਾਈ ਆਹ ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ। ਪਰ ਦੂਜੇ ਬੰਦੇ ਵੀ ਮੁੰਡੇ ਗੁੱਜਰਾਂ ਦੇ ਕਰਦੇ ਨੇ ਕਮਾਲ ਦੋਸਤੋ। ਹੁਣ ਦੇਖਾਂਗੇ ਵੀ ਕੌਣ ਅਰਮਾਨ ਦੋਸਤੋ ਜਾਂ ਫਿਰ ਸਲਮਾਨ ਦੋਸਤੋ। ਲਓ ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਗੱਗੀ ਗੁੱਜਰ ਦਾ ਜੱਫਾ ਲੱਗਦਾ ਹੋਇਆ ਖੇਡ ਮੈਦਾਨ ਦੇ ਵਿੱਚ, ਪੁਆਇੰਟ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲਾ ਮੈਚ ਆਦਮਵਾਲ ਤੇ ਝਾੜ ਸਾਹਿਬ, ਵੱਡੇ ਵੱਡੇ ਕੱਪ ਆ ਉਹ ਚਮਕਦੇ ਨੇ ਪਏ, ਇਹਦੇ ਕਹਿੰਦੇ ਜੇਤੂ ਤੇ ਉਪਜੇਤੂ ਨੂੰ ਦਿੱਤੇ ਜਾਣਗੇ। ਇਧਰਲੇ ਪਾਸੇ ਇਮਾਮ ਗੁੱਜਰ ਤੇ ਭੋਲੂ ਭੋਲੂ ਭੋਲੂ। ਏ ਇਮਾਮ ਗੁੱਜਰ ਕਹਿੰਦੇ ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਆਇਆ। ਕਰਨ ਸਿਆ ਹੱਲਾਸ਼ੇਰੀ ਦੇਖ, ਆਹ ਸੈਮੀਫਾਈਨਲ ਮੈਚ ਆ, ਸੈਮੀਫਾਈਨਲ ਮੈਚ ਆ। ਪਰ ਦੂਜੇ ਪਾਸੇ ਦੂਜੇ ਸੈਮੀ ਦੇ ਲਈ ਆਦਮਵਾਲ ਤੇ ਝਾੜ ਸਾਹਿਬ ਨੂੰ ਹੁਣੇ ਸੱਦਾ ਪੱਤਰ ਦਿੰਨਾ, ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣ। ਇਧਰਲੇ ਪਾਸੇ ਕਹਿੰਦੇ ਹੁਣ ਪਈ ਕਬੱਡੀ ਆ, ਆਹ ਕਹਿੰਦੇ ਸੁਰਮ ਗੁੱਜਰ ਆ ਜੋ ਟਰਾਈ ਕਰਦਾ ਮੇਰੇ ਵੀਰੋ, ਪਰ ਪੁਆਇੰਟ ਜਿਹੜਾ ਘਲੋਟੀ ਭੋਲੂ ਦੀ ਟੀਮ ਦੇ ਲਈ ਜੁੜਦਾ ਆਇਆ। ਰੌਸ਼ਨ ਗੁੱਜਰ ਦੀ ਕਬੱਡੀ ਪੈ ਰਹੀ ਹੈ। ਸੱਤਿਆ ਦਿਖਾ ਕੋਈ ਜਲਵਾ ਜਾਂ ਫਿਰ ਕਹਿ ਕੁਲਜੀਤੇ ਨੂੰ। ਆਹ ਭੋਲੂ ਦੀ ਟੀਮ ਖੇਡਦੀ ਆ ਐਨ ਕਹਿੰਦੇ ਤੀਜੇ ਟੂਰਨਾਮੈਂਟ ਦਾ ਤੀਜਾ ਸੈਮੀਫਾਈਨਲ, ਨਤੀਜੇ ਕੀ ਹੋਣਗੇ ਇਹ ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਵੀਰੋ। ਆਹ ਪਈ ਸੀ ਕਬੱਡੀ ਖੇਡ ਮੈਦਾਨ ਦੇ ਵਿੱਚ ਆਦਮਵਾਲ ਤੇ ਬੇਨਤੀ ਕਰਦਾ ਝਾੜ ਸਾਹਿਬ ਦੀ ਟੀਮ ਨੂੰ, ਟੀਮ ਗਰਾਊਂਡ ਦੇ ਵਿੱਚ ਪਹੁੰਚ ਜਾਵੇ। ਅਰਮਾਨ ਗੁੱਜਰ ਟਰਾਈ ਕਰਦਾ ਮੇਰੇ ਵੀਰੋ, ਪਰ ਪੁਆਇੰਟ ਜਿਹੜਾ ਘਲੋਟੀ ਦੀ ਟੀਮ ਦੇ ਲਈ ਜੁੜਦਾ ਆਇਆ।
ਆ ਕਲੋਟੀ ਦਾ ਛੇ ਸਾਢੇ ਅੱਠ ਹੋ ਗਏ।
ਇਮਾਮ ਗੁੱਜਰ ਦੀ ਕਹਿੰਦੇ ਕਬੱਡੀ ਪੈ ਰਹੀ ਆ ਖੇਡ ਮੈਦਾਨ ਦੇ ਵਿੱਚ। ਪਹੁੰਚੇ ਹੋਏ ਸਾਰੇ ਦੋਸਤ ਮਿੱਤਰਾਂ ਦਾ, ਸਤਿਕਾਰਯੋਗ ਦਰਸ਼ਕ ਵੀਰਾਂ ਦਾ ਵੱਡਾ ਧੰਨਵਾਦ ਹੈ। ਅੱਜ ਇਸ ਖੇਡ ਮੇਲੇ ਦੇ ਉੱਤੇ ਪ੍ਰੈਕਟਿਸ ਮੈਚ ਜਿਹੜੇ ਕਰਵਾਏ ਜਾ ਰਹੇ ਨੇ ਇਸ ਖੇਡ ਮੈਦਾਨ ਦੇ ਵਿੱਚ। ਲਾ ਪਈ ਕਬੱਡੀ ਆ, ਕੁਲਜੀਤ ਕੁਲਜੀਤ ਏ ਲੱਗੂ ਜੱਫਾ ਜਾਂ ਫਿਰ ਨਹੀਂ, ਤਾੜੀਆਂ ਵੱਜਣਗੀਆਂ ਜਾਂ ਨਹੀਂ, ਹੁੰਦੀ ਕਮਾਲ ਆ। ਬੱਲੇ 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 ਬੱਲੇ, ਸਵਾਲ ਖੇਡ ਕਬੱਡੀ ਦਾ ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ। ਪੁਆਇੰਟ ਜਿਹੜਾ ਇਮਾਮ ਗੁੱਜਰ ਦਾ। ਅਗਲੀ ਰੇਡ ਪੈ ਰਹੀ ਆ।
ਲੋ ਇਧਰਲੇ ਪਾਸੇ ਕਹਿੰਦੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਬਹੁਤ ਵਧੀਆ ਮੈਚ ਤੇ ਬਹੁਤ ਵਧੀਆ ਨਜ਼ਾਰਾ, ਵੱਖਰਾ ਖੇਡ ਕਬੱਡੀ ਦਾ ਸਵਾਦ ਆ।
ਇੱਧਰ ਆ, ਇੱਧਰ ਆ, ਇੱਧਰ ਆ।
ਝਾੜ ਸਾਹਿਬ ਤੇ ਆਦਮਵਾਲ ਆ ਜਾਓ ਕਿਰਾ ਬਈ। ਝਾੜ ਸਾਹਿਬ ਆ ਗਈ, ਆਦਮਵਾਲ।
ਉਹ ਘਲੋਟੀ ਦਾ ਪੁਆਇੰਟ ਆ। ਹਾਂ, ਆਪਣੀ ਗੱਲ ਹੋਈ ਆ ਪਹਿਲਾਂ, ਉਹ ਹਰਿਆ ਹੋਇਆ ਪਲੇਅਰ ਖੇਡਦਾ ਨਾ ਵੀ ਜਿੰਨੇ ਟੱਚ ਲਊ ਉਹਦਾ ਹੀ।
ਧੰਨਵਾਦ, ਵੈਸੇ ਧੰਨਵਾਦ ਹੈ ਦੋਨੋਂ ਟੀਮਾਂ ਦਾ। ਆਓ ਸੱਤਾ ਸੱਤਾ ਬਹੁਤ ਵਧੀਆ ਕਰਦਾ ਹੋਇਆ ਟਰਾਈ ਹੈ। ਪੁਆਇੰਟ ਪੁਆਇੰਟ ਰੌਸ਼ਨ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ।
ਸਾਢੇ ਦਸ ਹੋ ਗਏ, ਲੱਗੀ ਦਾ ਕਹਿ ਦੇ ਉਹਨਾਂ ਨੂੰ।
ਅਗਲੀ ਰੇਡ ਪਾਉਣ ਦੇ ਲਈ ਗੱਭਰੂ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਦੇਖਾਂਗੇ ਵੀ ਹੁਣ ਕੌਣ ਪ੍ਰਦਰਸ਼ਨ ਤਕੜਾ ਕਰਦਾ। ਸੁਰਮਾ, ਤੇਰੀ ਸਿਫਤ ਕੀਤੀ ਆ ਪਹਿਲਾਂ ਆ ਸੁਰਮ ਗੁੱਜਰਾ। ਮੈਂ ਪਹਿਲਾਂ ਆਖਿਆ ਵੀ ਦੱਸ ਕੇ ਜਾਊ ਅੱਜ
ਉਹ ਆਪਾਂ ਰੇਡਰ ਨੂੰ ਪੁਆਇੰਟ ਦਿੱਤਾ ਜਿਹੜਾ ਪਹਿਲਾਂ ਉਹਨੇ ਟੱਚ ਲਿਆ।
ਮੈਂ ਨਹੀਂ, ਹਾਂ ਸੱਤ ਇੱਧਰ ਲਾਇਆ,
ਹਾਂ ਬਾ ਠੀਕ ਆ,
ਵੀ ਸੁਰਮ ਗੁੱਜਰ ਕਿਹੜੀ ਸ਼ੈ ਦਾ ਨਾਮ ਆ।
ਇੱਧਰ ਲਾਇਆ ਸੱਤ, ਮੈਂ ਇੱਧਰ ਲਾਇਆ।
ਇਹ ਸੁਰਮ ਗੁੱਜਰਾ ਖੇਡ ਮੈਦਾਨਾਂ ਦੇ ਵਿੱਚ
ਕਰਦੇ ਆ ਗਿਆਰਾਂ ਹੋ ਗਏ। ਨਹੀਂ ਨਹੀਂ ਵੀਰੇ, ਹਲੇ
ਸਾਢੇ ਗਿਆਰਾਂ ਇੱਕ ਪਊ ਵੀਰੇ, ਸਾਢੇ ਬਾਰਾਂ ਤੇਰਾਂ ਨਾ,
ਵੱਖਰੇ ਰਿਕਾਰਡ ਦੇ ਸ਼ਿਕਾਰੀ ਦੇ ਐਨ ਬਜਰੀ ਕਬੱਡੀ ਦਾ ਵੀ ਵਧੀਆ ਖਿਡਾਰੀ ਹੈ ਤੇ ਐਨ ਕਹਿੰਦੇ ਲੀਗ ਦੇ ਮੈਚਾਂ ਦੇ ਵਿੱਚ ਵੀ ਤਕੜਾ ਖੇਡਿਆ
ਸਾਢੇ ਗਿਆਰਾਂ ਹੋ ਗਏ, ਸਾਢੇ ਬਾਰਾਂ ਲਾਸਟ ਆਪ ਕਹਿ ਦੋ ਉਹਨਾਂ ਨੂੰ ਆਪਦਾ।
ਕਿੰਨੇ ਕਿੰਨੇ ਵਾਲਾ ਕਰਾਇਆ ਸੀ ਮੈਚ ਦੱਸ ਦੋ।
ਪਿਛਲੇ ਸਾਲ। ਐਨ ਮੇਰੇ ਵੀਡੀਓ ਅਗਲੀ ਰੇਡ ਪਾਉਣ ਦੇ ਲਈ ਗੱਭਰੂ ਮੈਦਾਨ ਦੇ ਵਿੱਚ ਮੱਖਣ ਗੁੱਜਰ ਵਧਿਆ ਹੋਇਆ ਪੂਰੀ ਤਿਆਰੀ ਦੇ ਨਾਲ। ਮੱਖਣ ਗੁੱਜਰ ਦੀ ਕਹਿੰਦੇ ਪਈ ਹੀ ਕਬੱਡੀ ਹੈ। ਲੈ ਵੀ ਕੁਲਜੀਤ ਸਿੰਘ ਭੋਲੂ, ਆਹ ਜੱਫਾ ਲੈਣਾ ਪੈਣਾ। ਭੋਲੂ ਭੋਲੂ ਭੋਲੂ, ਆ ਟੱਕਰ ਆ ਟੱਕਰ ਆ ਟੱਕਰ, ਆਹ ਮੱਖਣ ਗੁੱਜਰ।
ਘਲੋਟੀ ਦੇ ਗਏ ਸੱਤ, ਆਨੰਦਪੁਰ ਗਏ ਸਾਢੇ ਬਾਰਾਂ, ਆਨੰਦਪੁਰ ਜਿੱਤ ਗਈ ਆ।
ਹਾਂਜੀ, ਆ ਆ ਗਈ।